ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਸਾਡੇ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਤੇ ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਫੇਸਬੁੱਕ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ, ਗੁਰਪ੍ਰੀਤ ਕੌਰ ਦੇ ਨਾਂ ਤੇ ਹੈਗਾ, ਠੀਕ ਹੈ। ਤੇ ਜਿੰਨੇ ਵੀ ਆਪਾਂ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ, ਇਹ ਸਾਰੇ ਆਪਾਂ ਰੀਲਸ ਇਹਦੀਆਂ ਸਾਰੀਆਂ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰ ਦਿਆਂਗੇ, ਠੀਕ ਹੈ ਜੀ। ਉਹਦੇ ਉੱਪਰ ਤੁਸੀਂ ਸਾਡੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਬੁਟੀਕ ਦਾ ਇਹ ਕੰਮ ਆਨਲਾਈਨ ਆਪਾਂ ਘਰ ਤੋਂ ਕਰਦੇ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਆ ਜਿਹੜਾ ਤੁਹਾਡਾ ਰੈਡੀ ਕਰਵਾਉਂਦੇ ਆਂਗੇ। ਤੁਸੀਂ ਸਾਨੂੰ ਆਨਲਾਈਨ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਲੋ ਜੀ, ਆਪਾਂ ਤੁਹਾਨੂੰ ਅੱਜ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਆਪਣੇ ਸੂਟ ਨੇ ਜਿਹੜੇ ਹੋਣਗੇ ਮਸ਼ੀਨ ਵਰਕ ਦੇ ਵਿੱਚ ਨੇਗੇ। ਸਭ ਤੋਂ ਪਹਿਲਾ ਸੂਟ ਹੈਗਾ ਆਪਣਾ ਇਹ, ਤੇ ਵਾਈਟ ਪਸ਼ਮੀਨੇ ਦਾ ਸੂਟ ਹੈ ਇਹ, ਰਾਮਟੈਕਸ ਦਾ ਪਸ਼ਮੀਨਾ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਚਾਕ ਦੇ ਉੱਪਰ ਆ ਗਿਆ, ਫਿਰ ਘੇਰੇ ਤੇ, ਫਿਰ ਚਾਕ ਤੇ, ਠੀਕ ਹੈ ਜੀ। ਫੋਰ ਸਾਈਡ ਚਾਕ ਘੇਰੇ ਉੱਪਰ ਵਰਕ ਕਰਿਆ ਹੈ, ਤੁਸੀਂ ਵਰਕ ਵੀ ਦੇਖ ਸਕਦੇ ਹੋ ਤੇ ਵਰਕ ਕਰਿਆ ਹੈ, ਕੰਮ ਵੀ ਕੀਤਾ, ਕੰਮ ਵੀ ਦੇਖ ਸਕਦੇ ਹੋ ਤੇ ਥ੍ਰੈਡ ਕਲਰ ਦੇਖ ਸਕਦੇ ਹੋ। ਬਾਕੀ ਤੁਸੀਂ ਥ੍ਰੈਡ ਕਲਰ ਜਿਸ ਤਰ੍ਹਾਂ ਦੇ ਲਗਵਾਉਣੇ ਹੋ ਤੁਸੀਂ ਲਗਵਾ ਸਕਦੇ ਹੋ ਆਪਣੀ ਇੱਛਾ ਅਨੁਸਾਰ, ਤੇ ਡਿਜ਼ਾਈਨ ਵੀ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਜਿਹੜਾ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਕੰਮ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਬਾਕੀ ਵਰਕ ਤੁਹਾਨੂੰ ਆਪਣਾ ਵਧੀਆ ਮਿਲੂ, ਚਾਹੇ ਤੁਸੀਂ ਹੈਂਡ ਵਰਕ ਦਾ ਸੂਟ ਰੈਡੀ ਕਰਵਾ ਸਕਦੇ ਹੋ, ਚਾਹੇ ਮਸ਼ੀਨ ਵਰਕ ਦਾ ਕਰਵਾਉਣੇ ਹੋਗੇ, ਠੀਕ ਹੈ ਜੀ। ਤੇ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਸਾਤੋਂ ਬਣਵਾ ਸਕਦੇ ਹੋਗੇ। ਬਹੁਤ ਸੋਹਣਾ ਕੰਮ ਕਰਿਆ ਹੈ, ਥ੍ਰੈਡ ਕਲਰ ਵੀ ਬਹੁਤ ਸੋਹਣੇ ਲਾਏ ਹੋਏ ਨੇ, ਆਪਣਾ ਸਟਿਚ ਕੀਤਾ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈਗੀ ਤੇ ਇਹਦੇ ਆਪਾਂ ਨੇ ਇਹਦੇ ਨੈਕ ਤੇ ਵੀ ਵਰਕ ਕਰਿਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਦਾ ਨੈਕ ਜਿਹੜਾ ਬਣਾਇਆ ਹੋਇਆ ਤੇ ਨੈਕ ਦੇ ਉੱਪਰ ਵਰਕ ਦੇਖੋ ਬਹੁਤ ਸੋਹਣਾ ਕਰਿਆ ਹੈ। ਤੁਸੀਂ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋਗੇ ਨੈਕ ਦਾ ਵਰਕ, ਤੇ ਇਕੱਲੇ ਚਾਕ ਘੇਰੇ ਉੱਪਰ ਵਰਕ ਆ ਜਿਹੜਾ ਰੱਖ ਸਕਦੇ ਹੋਗੇ। ਤੇ ਆਪਾਂ ਨੇ ਨੈਕ ਦੇ ਉੱਪਰ ਵੀ ਪਾਈਪਿੰਗ ਲਾਈ ਹੋਈ ਹੈ ਤੇ ਬੈਕ ਸਾਈਡ ਵੀ ਆਪਣੇ ਪਾਈਪਿੰਗ ਹੈ ਜਿਹੜੀ ਉਹ ਲੱਗੀ ਹੋਈ ਹੈਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ, ਦੇਖੋ। ਬਾਕੀ ਕੰਮ ਦੇਖ ਸਕਦੇ ਹੋਗੇ, ਥ੍ਰੈਡ ਕਲਰ ਦੇਖ ਸਕਦੇ ਹੋ, ਵਰਕ ਹੈ ਜਿਹੜਾ ਉਹ ਤੁਹਾਨੂੰ ਆਪਣਾ ਫਿਨਿਸ਼ਿੰਗ ਵਾਲਾ ਹੀ ਮਿਲੂਗਾ, ਠੀਕ ਹੈ ਜੀ। ਕੋਈ ਵੀ ਤੁਸੀਂ ਕਰਵਾ ਸਕਦੇ ਹੋਗੇ ਤੇ ਸਾਨੂੰ ਆਰਡਰ ਹੈ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹ ਆਪਾਂ ਨੇ ਵਾਈਟ ਪਸ਼ਮੀਨੇ ਦੇ ਉੱਪਰ ਕੀਤਾ ਹੈ, ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋਗੇ। ਬਾਟਮ ਆਪਾਂ ਨੇ ਬਿਲਕੁਲ ਪਲੇਨ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਉਹ ਬਾਟਮ ਤੇ ਬਣਵਾ ਸਕਦੇ ਹੋਗੇ, ਤੇ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਹਾਡੀ ਇੱਛਾ, ਤੁਸੀਂ ਇਸ ਤਰ੍ਹਾਂ ਵੀ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ, ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਆਪਾਂ ਮਲਟੀ ਕਲਰ ਦੀ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ। ਠੀਕ ਹੈ ਜੀ। ਤੁਸੀਂ ਦੁਪੱਟੇ ਤੇ ਫਿਨਿਸ਼ਿੰਗ ਕਰਾਉਣੀ ਹੈ ਜਾਂ ਨਹੀਂ ਕਰਾਉਣੀ ਜਾਂ ਬਿਨਾਂ ਫਿਨਿਸ਼ਿੰਗ ਤੋਂ ਲੈਣਾ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਤੁਸੀਂ ਕਿਸੇ ਤਰ੍ਹਾਂ ਵੀ ਸੂਟ ਸਾਤੋਂ ਮੰਗਵਾ ਸਕਦੇ ਹੋ, ਅਨਸਟਿਚ ਵੀ ਸੂਟ ਲੈ ਸਕਦੇ ਹੋ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਵਿਦ ਦੁਪੱਟਾ ਸ਼ੋ ਹੋਊਗਾ, ਉਹਦੇ ਵਿੱਚ ਸਟਿਚਿੰਗ ਐਡ ਨਹੀਂ ਹੋਊਗੀ। ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਦੇ ਤੁਸੀਂ ਸਟੱਫ ਦੇ ਉੱਪਰ ਵਰਕ ਕਰਵਾਓਗੇ, ਉਹਦਾ ਰੇਟ ਉਸੇ ਦੇ ਹਿਸਾਬ ਨਾਲ ਵੱਧ ਘੱਟ ਹੋ ਜਾਊਗਾ। ਠੀਕ ਹੈ। ਤੇ ਲੋ ਜੀ, ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਤੇ ਇਹ ਆਪਾਂ ਬਣਾਇਆ ਹੋਇਆ ਕਰੇਪ ਦੇ ਉੱਪਰ ਤੇ ਬੇਬੀ ਬਲੂ ਕਲਰ ਹੈਗਾ। ਦੇਖੋ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਆਪਣੇ ਇਸ ਡਿਜ਼ਾਈਨ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ। ਬਾਕੀ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਵਰਕ ਵੀ ਬਹੁਤ ਸੋਹਣਾ ਕਰਿਆ ਹੋਇਆ ਹੈਗਾ। ਦੇਖੋ ਜੀ, ਤੁਸੀਂ ਵਰਕ ਦੇਖ ਸਕਦੇ ਹੋ ਤੇ ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਲੋ ਜੀ, ਬਾਕੀ ਇਹਦੇ ਉੱਪਰ ਬਹੁਤ ਸੋਹਣਾ ਜੱਚ ਰਿਹਾ ਹੈਗਾ। ਵੈਸੇ ਜਿਹੜਾ ਕੋਈ ਵੀ ਡਿਜ਼ਾਈਨ ਹੈ, ਜਦੋਂ ਆਪਣੇ ਥ੍ਰੈਡ ਕਲਰ ਸੋਹਣੇ ਲਗਾਏ ਹੁੰਦੇ ਨੇ ਤਾਂ ਉਹ ਹਰੇਕ ਸੂਟ ਦੇ ਉੱਪਰ ਜੱਚ ਜਾਂਦਾ ਹੈਗਾ। ਠੀਕ ਹੈ ਜੀ, ਜਦੋਂ ਆਪਣੇ ਥ੍ਰੈਡ ਕਲਰ ਵਧੀਆ ਲਾਏ ਹੋਣ। ਇਹ ਆਪਣਾ ਘੇਰੇ ਦੇ ਉੱਪਰ ਕਰਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਤੇ ਆਪਣਾ ਸਟਿਚ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਤੇ ਡਿਜ਼ਾਈਨ ਬਣਾਇਆ ਹੋਇਆ ਹੈਗਾ। ਠੀਕ ਹੈ। ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਸਿੰਪਲ ਨੈਕ ਵੀ ਰੱਖ ਸਕਦੇ ਹੋ ਤੇ ਇਸ ਤਰ੍ਹਾਂ ਵੀ ਬਣਵਾ ਸਕਦੇ ਹੋਗੇ। ਤੇ ਇਹਦੀ ਬਾਂਹ ਦੇ ਉੱਪਰ ਸੇਮ ਹੀ ਵਰਕ ਹੈ ਜਿਹੜਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ। ਦੇਖੋ, ਤੇ ਕੰਮ ਦੇਖ ਸਕਦੇ ਹੋ, ਥ੍ਰੈਡ ਕਲਰ ਦੇਖ ਸਕਦੇ ਹੋ। ਤੇ ਇਹ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਇਆਗਾ। ਜੇ ਤੁਸੀਂ ਹੈਂਡ ਵਰਕ ਦੇ ਸੂਟ ਤੁਹਾਨੂੰ ਹੈਵੀ ਲੱਗਦੇ ਨੇ, ਤੁਸੀਂ ਨਹੀਂ ਬਣਾਉਣਾ ਚਾਹੁੰਦੇ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ ਤੇ ਕਰੇਪ ਦੇ ਉੱਪਰ ਆਪਾਂ ਨੇ ਇਹ ਰੈਡੀ ਕੀਤਾ ਹੋਇਆਗਾ। ਤੇ ਇੱਕ ਆਪਾਂ ਜਿਹੜਾ ਕੰਮ ਹੈ ਉਹ ਸਾਰਾ ਆਪਣਾ ਪਫ ਮਸ਼ੀਨ ਦਾ ਕਰਿਆ ਹੋਇਆ ਹੁੰਦਾ, ਆਪਾਂ ਕੋਈ ਕੰਪਿਊਟਰੀ ਵਰਕ ਨਹੀਂ ਕਰਵਾਉਂਦੇ ਹੈਗੇ। ਤੇ ਆਪਣੇ ਰੇਟ ਨਾਰਮਲ ਵੀ ਹੁੰਦੇ ਹੈਗੇ ਤੇ ਆਪਾਂ ਕੰਮ ਵੀ ਜਿਹੜਾ ਉਹ ਪਫ ਮਸ਼ੀਨ ਦਾ ਕਰਵਾਉਂਦੇ ਆਂਗੇ। ਠੀਕ ਹੈ ਜੀ। ਆਪਣੇ ਰੇਟ ਕੋਈ ਹਾਈ ਨਹੀਂ ਹੁੰਦੇ ਹੈਗੇ, ਆਪਾਂ ਨਾਰਮਲ ਰੇਟ ਦੇ ਵਿੱਚ ਹੀ ਸਾਰੇ ਸੂਟ ਆਪਣੇ ਤਿਆਰ ਹੁੰਦੇ ਨੇਗੇ। ਤੇ ਬਾਟਮ ਦੇ ਉੱਪਰ ਕੋਈ ਵਰਕ ਨਹੀਂ, ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਆਪਾਂ ਕਈ ਦੇ ਵਿੱਚ ਇਹ ਡਿਜ਼ਾਈਨ ਹੈ ਜਿਹੜਾ ਬਾਟਮ ਦੇ ਉੱਪਰ ਵੀ ਬਣਾਇਆ ਹੋਇਆ, ਸੇਮ ਡਿਜ਼ਾਈਨ ਜਿਹੜਾ ਬਾਂਹ ਵਾਲਾ ਉਹ ਬਾਟਮ ਦੇ ਉੱਪਰ ਬਣ ਜੂਗਾ। ਠੀਕ ਹੈ ਜੀ। ਇਹ ਤੁਹਾਡੀ ਇੱਛਾ, ਤੁਸੀਂ ਬਣਾਉਣਾ ਜਾਂ ਨਾ ਬਣਾਉਣਾ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋਗੇ। ਤੇ ਆਪਾਂ ਫੇਰ ਦਿਖਾ ਦਿੰਨੇ ਆਂਗੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆਗਾ ਤੇ ਦੁਪੱਟੇ ਦੀ ਕੁਆਲਿਟੀ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ। ਨਾ ਭਾਰਤ ਦਾ ਆਪਾਂ ਦੁਪੱਟਾ ਲਾਉਨੇ ਆਂਗੇ। ਤੇ ਇਸ ਤਰ੍ਹਾਂ ਆਪਾਂ ਡਾਈ ਕੀਤਾ ਹੋਇਆ ਤੇ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੈ ਤੇ ਇਸ ਤਰ੍ਹਾਂ ਆਪਾਂ ਪੱਲੇ ਟਾਈ ਡਾਈ ਕੀਤੇ ਹੋਏ ਆ। ਠੀਕ ਹੈ ਜੀ।
ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆਗਾ। ਤੇ ਇਸ ਤਰ੍ਹਾਂ ਦੀ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ, ਮਲਟੀ ਕਲਰ ਦੀ ਲੇਸ, ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆਗਾ। ਤੁਸੀਂ ਸਿੰਗਲ ਕਲਰ ਰੱਖਣਾ ਚਾਹੁੰਦੇ ਹੋ ਦੁਪੱਟੇ ਦਾ ਤਾਂ ਸਿੰਗਲ ਕਲਰ ਵੀ ਰੱਖ ਸਕਦੇ ਹੋ, ਤੇ ਟਾਈ ਡਾਈ ਕਰਾਉਣਾ ਚਾਹੁੰਦੇ ਹੋਗੇ ਤਾਂ ਇਸ ਤਰ੍ਹਾਂ ਵੀ ਡਾਈ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਕਾਟਨ ਦੇ ਉੱਪਰ ਇਹ ਡਿਜ਼ਾਈਨ ਬਣਾਉਣਾ ਤਾਂ ਤੁਸੀਂ ਕਾਟਨ ਦੇ ਉੱਪਰ ਵੀ ਬਣਵਾ ਸਕਦੇ ਹੋ। ਠੀਕ ਹੈ ਜੀ, ਤੇ ਇਹ ਤੁਹਾਡੀ ਇੱਛਾ, ਤੁਹਾਨੂੰ ਕਿਸ ਤੇ ਪਸੰਦ ਹੈ, ਤੁਸੀਂ ਕਿਹੜੇ ਸਟੱਫ ਤੇ ਬਣਾਉਣਾ ਚਾਹੁੰਦੇ ਹੋ। ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਵੀ ਆਪਣੇ ਕੋਲ ਹੈਗਾ, ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ। ਲਓ ਜੀ, ਤੇ ਅਗਲਾ ਸੂਟ ਹੈਗਾ ਇਹ ਵਾਲਾ, ਆਪਾਂ ਨੇ ਬਟਰ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਔਰੇਂਜ ਜਿਹਾ ਕਲਰ ਹੈ ਇਹਦਾ, ਕੋਈ ਭੜਕੀਲਾ ਜਿਹਾ ਕਲਰ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ ਇਹ। ਠੀਕ ਹੈ, ਤੇ ਇਹਦੇ ਇਸ ਤਰ੍ਹਾਂ ਆਪਾਂ ਨੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੇ ਬੂਟੇ ਜਿਹੇ ਪਾਏ ਹੋਏ ਹੈਗੇ। ਠੀਕ ਹੈ ਜੀ, ਪੂਰੀ ਸ਼ਰਟ ਦੇ ਵਿੱਚ ਇਹਦਾ ਘੇਰ ਹੈਗਾ ਸਾਢੇ ਚੌਵੀ ਜਾਂ ਪੱਚੀ ਤੁਸੀਂ ਰੱਖ ਸਕਦੇ ਹੋਗੇ। ਇਹ ਆਪਣੇ ਕੋਲੇ ਰੈਡੀ ਹੈ। ਇਹ ਵੀ ਸਾਰਾ ਕੰਮ ਹੈ ਜਿਹੜਾ ਆਪਣਾ ਪਫ ਮਸ਼ੀਨ ਦਾ ਕੀਤਾ ਹੋਇਆ ਹੈਗਾ, ਕੋਈ ਕੰਪਿਊਟਰ ਵਾਲਾ ਵਰਕ ਨਹੀਂ ਹੈਗਾ। ਬਾਕੀ ਥ੍ਰੈਡ ਕਲਰ ਦੇਖੋ ਤੇ ਕੰਮ ਦੇਖੋ। ਠੀਕ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਬੂਟੇ ਮਿਲਣਗੇ। ਠੀਕ ਹੈ ਜੀ, ਜਿੰਨੀ ਆਪਣੀ ਸ਼ਰਟ ਦੀ ਲੈਂਥ ਹੋਊਗੀ ਤੇ ਉੱਥੇ ਤੱਕ ਆਪਣੇ ਇਹ ਸਾਰੇ ਨੇ ਪਾਏ ਹੋਏ ਨੇ। ਠੀਕ ਹੈ ਜੀ, ਜੇ ਲੈਂਥ ਥੋੜੀ ਬਹੁਤੀ ਘੱਟ ਹੋਈ ਤਾਂ ਆਪਾਂ ਵੱਧ ਵੀ ਕਰ ਦਾਂਗੇ। ਠੀਕ ਹੈ ਜੀ, ਬਾਕੀ ਤੁਸੀਂ ਇਸ ਤਰ੍ਹਾਂ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਪੁੱਛ ਸਕਦੇ ਹੋ ਇਹਦਾ ਮੇਜ਼ਰਮੈਂਟ ਕਿੰਨਾ ਗਾ, ਤਾਂ ਤੁਸੀਂ ਸਾਡੇ ਤੋਂ ਇਹ ਸੂਟ ਆ ਜਿਹੜਾ ਲੈ ਸਕਦੇ ਹੋ। ਵਿਦਆਊਟ ਦੁਪੱਟਾ ਇਹ ਆਪਣਾ ਸੂਟ ਰੈਡੀ ਕੀਤਾ ਹੋਇਆ ਹੈਗਾ। ਦੁਪੱਟਾ ਜਿਹੜਾ ਤੁਸੀਂ ਕਹੋਗੇ ਉਹੀ ਆਪਾਂ ਲਾ ਕੇ ਦੇਵਾਂਗੇ, ਉਹਦੀ ਕੋਸਟ ਉਹਦੇ ਹਿਸਾਬ ਨਾਲ ਹੋਊਗੀ। ਠੀਕ ਹੈ ਜੀ, ਜਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਲਗਵਾਓਗੇ। ਬਾਕੀ ਕੰਮ ਦੇਖ ਸਕਦੇ ਹੋ, ਕੰਮ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਬਣਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਨਹੀਂ ਹੈਗਾ ਵੀ ਡਿਜ਼ਾਈਨ ਸੋਹਣਾ ਨਹੀਂ ਬਣਾਇਆ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਸ਼ਰਟ ਦੇ ਉੱਪਰ ਹੋ ਗਿਆ ਤੇ ਇਹਦੀ ਬਾਂਹ ਦੇ ਉੱਪਰ, ਤੇ ਇਸ ਤਰ੍ਹਾਂ ਦਾ ਕੰਮ ਇਹਦੀ ਬਾਂਹ ਦੇ ਉੱਪਰ ਕਰਿਆ ਹੈ। ਬਾਂਹ ਦੇ ਉੱਪਰ ਵੀ ਹੈਵੀ ਕੰਮ ਕੀਤਾ ਹੋਇਆ ਹੈਗਾ, ਇਸ ਤਰ੍ਹਾਂ ਨਹੀਂ ਹੈਗਾ ਦੋ ਬੂਟੇ ਪਾ ਕੇ ਛੱਡ ਤੇ। ਦੇਖੋ ਜੀ, ਕਿੰਨਾ ਸੋਹਣਾ ਕੰਮ ਹੈ ਜਿਹੜਾ ਬਾਂਹ ਦੇ ਉੱਪਰ ਕਰਿਆ ਹੈ। ਪਹਿਲਾਂ ਨੀਚੇ ਤਿੰਨ ਫਲਾਰ ਪਾਏ ਹੋਏ, ਫਿਰ ਦੋ ਬਣਾਇਆ, ਫਿਰ ਇੱਕ ਪਾਇਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਉਹ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਤੇ ਇਹ ਵਿਦਆਊਟ ਦੁਪੱਟਾ ਆਪਣੇ ਕੋਲੇ ਸੂਟ ਰੈਡੀ ਹੈਗਾ। ਬਟਰ ਕਾਟਨ ਦਾ ਸਟੱਫ ਆ, ਬਹੁਤ ਸੋਹਣਾ ਸਟੱਫ ਹੈ ਸੌਫਟ ਦੇ ਵਿੱਚ। ਆਪਾਂ ਤੋਂ ਕਾਫੀ ਭੈਣਾਂ ਨੇ ਇਸ ਸਟੱਫ ਦੇ ਵਿੱਚ ਸੂਟ ਆ ਜਿਹੜੇ ਰੈਡੀ ਕਰਵਾਏ ਨੇਗੇ, ਤੇ ਬਹੁਤ ਹੀ ਵਧੀਆ ਸਟੱਫ ਹੈ ਇਹ, ਤੇ ਲਾਈਨਿੰਗ ਲਾ ਕੇ ਸਟਿਚ ਹੋਣ ਵਾਲਾ। ਜੇ ਤੁਹਾਨੂੰ ਕੋਈ ਫੰਕਸ਼ਨ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਉਹ ਸਟਿਚ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਹੁੰਦੇ ਹੈਗੇ। ਠੀਕ ਹੈ, ਲਓ ਜੀ।